ਉਹ ਉੱਤੇ ਉੱਪਰ ਦੇ ਜੋ ਕਰਮਜੀਤ ਹੁੰਦੇ ਜੀ, ਸਤਿਕਾਰਯੋਗ ਭੁਲੱਥ ਦੇ ਇਸ ਤੇਰਾਂ ਨੰਬਰ ਵਾਰਡ ਵਿੱਚ ਇਕੱਤਰ ਸਾਰੀ ਸਤਿਕਾਰਯੋਗ ਸਾਧ ਸੰਗਤ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਰਦਾਰ ਕੁਲਵਿੰਦਰ ਸਿੰਘ ਭਿੰਡਰ ਸਾਹਿਬ ਤੇ ਨਾਲ ਮੇਰਾ ਛੋਟਾ ਵੀਰ ਸੂਰਜ ਤੇ ਭੋਲਾ ਜੀ ਥੱਲੇ ਬੈਠੇ ਨੇ। ਇਹ ਜਿਹੜੇ ਬੱਚੇ ਨੇ ਜਿਹੜੇ, ਇਹ ਸਾਡੇ ਕੋਈ, ਅਸੀਂ ਸਾਡਾ ਵੋਟਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਇਹਨਾਂ ਨਾਲ ਸਾਡੀ ਸਭ ਨਾਲ ਪਰਿਵਾਰਕ ਸਾਂਝ ਹੈ। ਭਿੰਡਰ ਸਾਹਿਬ ਦੇ ਪਿਤਾ ਜੀ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਭਿੰਡਰ ਲੰਬੜਦਾਰ ਸਾਹਿਬ। ਮੈਂ ਛੋਟਾ ਸੀ ਜਦੋਂ, ਮੈਂ ਹਲੇ ਸਮਝ ਲਓ ਵੀ ਕਾਲਜ ਸਕੂਲ ਚ ਪੜ੍ਹਦਾ ਸੀਗਾ, ਜਦੋਂ ਦਾ ਮੈਂ ਇਹਨਾਂ ਨੂੰ ਆਪਣੇ ਪਿਤਾ ਜੀ ਨਾਲ ਦੇਖਦਾ। ਤੁਹਾਡੇ ਚੋਂ ਬਹੁਤ ਸਾਰੇ ਲੋਕ, ਇਕੱਲੇ ਇਹ ਨਹੀਂ, ਤੁਹਾਡੇ ਬਹੁਤ ਸਾਰੇ ਪਰਿਵਾਰਾਂ ਦੇ ਨਾਲ ਇਸ ਤਰ੍ਹਾਂ ਦੀ ਸਾਂਝ ਸਾਡੀ ਬਹੁਤ ਨੇੜੇ ਦੀ ਸਾਂਝ ਹੈ। ਔਰ ਪੰਜਾਹ ਸਾਲ ਮੇਰੇ ਪਿਤਾ ਜੀ ਪਹਿਲੀ ਇਲੈਕਸ਼ਨ ਬਹੱਤਰ ਚ ਲੜੇ ਸੀਗੇ। ਪੰਜਾਹ ਸਾਲ ਲੋਕਾਂ ਦੀ ਕਚਹਿਰੀ ਵਿੱਚ ਜੀਵੇ ਰਹਿਣਾ ਆਪਣੇ ਆਪ ਵਿੱਚ ਸਬੂਤ ਹੈ ਕਿ ਅਸੀਂ ਕੁਛ ਨਾ ਕੁਛ ਜ਼ਿੰਦਗੀ ਵਿੱਚ ਚੰਗਾ ਕੀਤਾ, ਚੰਗਾ ਕਮਾਇਆ ਵਾ, ਚੰਗੇ ਕੰਮ ਕੀਤੇ, ਜਿਹਦੇ ਕਰਕੇ ਤੁਸੀਂ ਪੰਜਾਹ ਸਾਲ ਤੋਂ ਸਾਡਾ ਸਮਰਥਨ ਕਰੀ ਤੁਰ ਜਾਂਦੇ ਆ, ਕਰੀ ਤੁਰ ਜਾਂਦੇ ਆ। ਔਰ ਤੁਹਾਡੇ ਤੋਂ ਕਿੰਨੇ ਲੋਕ ਨੇ ਅੱਜ ਅੱਜ ਦੇ ਖੜੇ ਉੱਤੇ ਥੱਲੇ? ਪਚਾਨਵੇਂ ਪਰਸੈਂਟ ਮੇਰੇ ਤੋਂ ਕੰਮ ਹੀ ਨਹੀਂ ਕਦੇ ਲਿਆ। ਤੁਹਾਨੂੰ ਤਾਂ ਤੁਸੀਂ ਮੈਨੂੰ ਮਿਲੇ ਵੀ ਨਹੀਂ ਗਏ। ਤੁਸੀਂ ਸਿਰਫ ਤੇ ਸਿਰਫ ਸੱਚ ਤੇ ਇਨਸਾਫ ਦੇ ਮੁੱਦੇ ਬੈਠੇ ਸਾਰੇ ਜਾਣੇ ਜਿੰਨੇ ਬੈਠੇ ਇੱਥੇ, ਤੁਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਚੰਗੇ ਬੰਦੇ ਮੂਹਰੇ ਪੰਜਾਬ ਦੇ ਵਿੱਚ ਆਉਣ। ਇਸ ਲਈ ਮੈਂ ਤੁਹਾਡਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਭਰਾਓ ਤੇ ਭੈਣੋ, ਸਭ ਦਾ, ਸਭ ਦਾ। ਕਈਆਂ ਦੇ ਨਾਮ ਨਹੀਂ ਮੈਂ ਲੈ ਸਕਦਾ, ਪਰ ਸਭ ਦਾ ਬਹੁਤ ਸ਼ੁਕਰ। ਦੂਸਰਾ, ਮੈਂ ਔਰ ਮੇਰਾ ਪਰਿਵਾਰ, ਅਸੀਂ ਨਾ ਰਾਜਨੀਤੀ ਨੂੰ ਧੰਦਾ ਨਹੀਂ ਬਣਾਉਂਦੇ। ਪਚਾਨਵੇਂ ਪਰਸੈਂਟ ਲੋਕ ਪੰਜਾਬ ਦੇ, ਭਾਰਤ ਦੇ ਜਿਹੜੇ ਪੋਲੀਟੀਕਲ ਲੀਡਰਸ ਨੇ, ਉਹਨਾਂ ਨੇ ਰਾਜਨੀਤੀ ਨੂੰ ਧੰਦਾ ਬਣਾਇਆ ਹੋਇਆ ਵਾ। ਕਿਸੇ ਨੇ ਬੱਸਾਂ ਪਾਈਆਂ, ਕਿਸੇ ਨੇ ਹੋਟਲ ਬਣਾਏ, ਕਿਸੇ ਨੇ ਖੰਡ ਦੀ ਮਿਲ ਬਣਾਈ, ਕਿਸੇ ਨੇ ਸ਼ਰਾਬ ਦੀ ਮਿਲ ਬਣਾਈ, ਉਹ ਸ਼ਰਾਬ ਦਾ ਠੇਕੇਦਾਰ। ਥੋੜੇ ਜਿਹੇ ਬੰਦੇ ਉਂਗਲਾਂ ਤੇ ਜਿਹੜੇ ਅੱਜ ਵੀ ਇਸ ਰਾਜਨੀਤੀ ਨੂੰ ਆਪਣੇ ਜਜ਼ਬਾਤਾਂ ਦੇ ਨਾਲ ਚਲਾਉਂਦੇ ਨੇ, ਦਿਮਾਗ ਨਾਲ ਨਹੀਂ ਚਲਾਉਂਦੇ। ਦਿਮਾਗ ਨਾਲ ਚਲਾਉਣ ਵਾਲੇ ਪ੍ਰੋਫੈਸ਼ਨਲ ਪੋਲੀਟੀਸ਼ੀਅਨ ਨੇ, ਧੰਦਾ ਕਰਨ ਵਾਲੇ ਵਪਾਰੀ, ਵੋਟਾਂ ਤੁਹਾਡੀਆਂ, ਧੰਦੇ ਉਹਨਾਂ ਦੇ। ਥੋੜੇ ਜਿਹੇ ਬੰਦੇ ਨੇ ਜਿਹੜੇ ਅੱਜ ਵੀ ਲੋਕਾਂ ਲਈ ਲੜਦੇ ਨੇ, ਲੋਕਾਂ ਲਈ ਮਰਦੇ ਨੇ, ਲੋਕਾਂ ਲਈ ਉਹਨਾਂ ਦੇ ਪਰਚੇ ਦਰਜ ਹੁੰਦੇ ਨੇ, ਲੋਕਾਂ ਦੀ ਖਾਤਰ ਉਹ ਜੇਲ੍ਹ ਜਾਂਦੇ ਨੇ।
ਲੋਕਾਂ ਦੀ ਖਾਤਰ ਉਹ ਸਦਾ ਲੋਕਾਂ ਦੀ ਕਚਹਿਰੀ 'ਚ ਖੜ੍ਹਦੇ ਨੇ। ਔਰ ਮੈਨੂੰ ਮਾਣ ਹੈ ਕਿ ਉਹਨਾਂ ਥੋੜੇ ਜਿਹੇ ਬੰਦਿਆਂ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਉਹ ਥੋੜੇ ਜਿਹੇ ਚੰਗੇ ਜਿਹੜੇ ਫਰਜ਼ ਅਦਾ ਕਰਦੇ ਨੇ, ਉਹਨਾਂ ਵਿੱਚ ਸਾਡਾ ਨਾਮ, ਮੇਰਾ ਨਾਮ ਦਰਜ ਹੈ। ਹੁਣ ਮੈਨੂੰ ਅਠੱਤਰ ਦਿਨ ਜੇਲ੍ਹ ਰੱਖਿਆ, ਕਦੇ ਨਹੀਂ ਰੱਖਿਆ। ਮੈਂ ਕਿਹੜਾ ਕੋਈ ਵਪਾਰੀ ਹਾਂ? ਮੈਂ ਕਿਹੜਾ ਕੋਈ ਜਾਇਦਾਦ ਗਲਤ ਬਣਾਈ ਹੈ? ਮੈਂ ਕਿਹੜਾ ਕਦੀ ਰਾਜ ਕੀਤਾ ਵਾ? ਮੈਂ ਤਾਂ ਸਦਾ ਆਪੋਜੀਸ਼ਨ ਵਿੱਚ ਰਿਹਾ ਵਾਂ। ਮੈਂ ਸਦਾ ਸਦਾ ਲੋਕਾਂ ਦੀ ਲੜਾਈਆਂ ਲੜਦਾ ਰਿਹਾ ਵਾਂ, ਚਾਹੇ ਉਹ ਅਰਵਿੰਦਰ ਭਲਵਾਨ ਕਬੱਡੀ ਵਾਲਾ ਲਖਣ ਕੇ ਤੇ ਉਹਦੀ ਲੜਾਈ ਲੜੀ, ਚਾਹੇ ਉਹ ਯੂਆਪਾ ਵਰਗੇ ਕਾਲੇ ਕਾਨੂੰਨ ਵਿੱਚ ਉਹਨਾਂ ਲੋਕਾਂ ਦੀ ਲੜਾਈ ਲੜੀ ਜਿਨ੍ਹਾਂ ਨੂੰ ਕਦੀ ਜ਼ਿੰਦਗੀ ਵਿੱਚ ਮੁੜ ਕੇ ਛੱਡਣਾ ਨਹੀਂ ਸੀ ਉਹਨਾਂ ਨੇ। ਆਪਣੇ ਇਲਾਕੇ ਦਾ ਅਕਾਲੇ ਪਿੰਡ ਦਾ ਜੋਗਿੰਦਰ ਸਿੰਘ ਗੁੱਜਰ, ਉਹਨੂੰ ਮੈਂ ਉਹ ਇਟਲੀ ਤੋਂ ਆਇਆ, ਉਹਨੂੰ ਜੇਲ੍ਹ ਤੋਂ ਛੁਡਾਇਆ। ਉਸ ਤੋਂ ਬਾਅਦ ਆਹ ਖੜੇ ਨੇ ਜੋਗਿੰਦਰ ਸਿੰਘ ਗੁੱਜਰ, ਇਹ ਬੀਬੀ ਜਗੀਰ ਕੌਰ ਦੇ ਜਵਾਈ ਦਾ ਰਿਸ਼ਤੇਦਾਰ ਆ। ਇਹ ਇਟਲੀ ਤੋਂ ਆਇਆ ਸੀ ਪਿਛਲੀ ਗਰਮੀਆਂ 'ਚ, ਇਹਨੂੰ ਗ੍ਰਿਫਤਾਰ ਕਰਕੇ ਦੇਸ਼ ਧਰੋਹ ਦੇ ਮੁਕੱਦਮੇ ਦੇ ਅੰਦਰ ਕਰਤਾ ਉਹਨਾਂ ਨੇ। ਮੈਨੂੰ ਜਦੋਂ ਪਤਾ ਲੱਗਿਆ, ਮੈਂ ਜਾ ਕੇ ਪਿੰਡ ਇਹਨਾਂ ਦਾ ਗੱਲ ਸੁਣੀ, ਉਹ ਕਹਿੰਦੇ ਜੀ ਬਿਲਕੁਲ ਬੇਗੁਨਾਹ, ਮੈਂ ਇਹਦੀ ਲੜਾਈ ਲੜ ਕੇ ਇਹਨੂੰ ਜੇਲ੍ਹ ਚੋਂ ਕਢਾਇਆ, ਇਹਦਾ ਪਾਸਪੋਰਟ ਵਾਪਸ ਕਰਾਇਆ ਭਰਾਓ। ਔਰ ਇਸ ਤੋਂ ਬਾਅਦ ਸਾਰੇ ਪੰਜਾਬ ਤੋਂ ਮੈਨੂੰ ਕਾਲ ਆਈ ਕਿ ਸਾਡੇ ਬੱਚੇ ਵੀ ਬੇਗੁਨਾਹ ਨੇ। ਮੈਂ ਤਾਂ ਲੋਕਾਂ ਦੀ ਲੜਾਈ ਲੜਦਾ ਹਾਂ। ਮੈਂ ਕਿਸਾਨ ਅੰਦੋਲਨ ਵਿੱਚ ਜਿਹੜਾ ਬੱਚਾ ਮਾਰਿਆ ਗਿਆ ਸੀਗਾ, ਉਹ ਨਵਨੀਤ ਸਿੰਘ ਡਿੱਡਵਾ ਰੁਦਰਪੁਰ ਦਾ, ਕਿੱਥੇ ਰਾਮਗੜ੍ਹ, ਕਿੱਥੇ ਰੁਦਰਪੁਰ, ਮੈਂ ਉਹਦੇ ਭੋਗ ਤੇ ਵੀ ਗਿਆ। ਮੈਂ ਹਰ ਇੱਕ ਦੀ ਲੜਾਈ ਲੜੀ ਹੈ ਜ਼ਿੰਦਗੀ 'ਚ ਔਰ ਮੈਂ ਸਮਝਦਾ ਕਿ ਮੈਂ ਬਹੁਤ ਵਡਭਾਗਾ ਵਾਂ ਕਿ ਚਾਹੇ ਜੇਲ੍ਹਾਂ ਜੁਲਾਂ ਪਾਓ, ਕੋਈ ਗੱਲ ਨਹੀਂ, ਪਰਚੇ ਪੁਰਚੇ ਇੱਦਾਂ ਦੇ ਪੰਜਾਹ ਸੌ ਦੇਖੇ ਨੇ। ਮੇਰੇ ਪਿਤਾ ਜੀ ਨੇ ਬਹੁਤ ਲੰਬੀਆਂ ਜੇਲ੍ਹਾਂ ਕੱਟੀਆਂ। ਮੈਨੂੰ ਇਹ ਮਾਣ ਹੈ ਕਿ ਦੁਨੀਆ ਭਰ ਵਿੱਚ, ਸਾਰੀ ਦੁਨੀਆ ਕਹਿ ਰਿਹਾ, ਕੋਈ ਇਹੋ ਜਿਹਾ ਦੇਸ਼ ਨਹੀਂ ਜਿੱਥੇ ਲੋਕ ਸੁਖਪਾਲ ਸਿੰਘ ਖੈਰੇ ਨੂੰ ਪਸੰਦ ਨਹੀਂ ਕਰਦੇ। ਪੈਸਾ ਤਾਂ ਮੇਰੇ ਨਾਲੋਂ ਜ਼ਿਆਦਾ ਲੋਕਾਂ ਕੋਲ ਬਹੁਤ ਹੈਗਾ, ਇੱਥੇ ਬਥੇਰੇ ਵਪਾਰੀ ਫਿਰਦੇ ਨੇ, ਪਰ ਰਿਸਪੈਕਟ ਜਿਹੜੀ ਆ, ਮਾਣ ਜਿਹੜਾ ਵਾ, ਇੱਜ਼ਤ ਜਿਹੜੀ ਆ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਹਾਡੇ ਇਸ ਭਰਾ ਦੇ ਕੋਲ ਹੈ, ਨੁਮਾਇੰਦੇ ਦੇ ਕੋਲ ਹੈ। ਜਿੰਨਾ ਮਰਜ਼ੀ ਸਰਕਾਰ ਕੋਲ ਲਾ ਲਓ, ਜਿੱਦਾਂ ਮਰਜ਼ੀ ਸਰਕਾਰਾਂ ਜ਼ੋਰ ਲਾ ਲੈਣ, ਜਿੱਦਾਂ ਮਰਜ਼ੀ ਸਰਕਾਰਾਂ ਜ਼ੋਰ ਲਾ ਲੈਣ, ਉਹ ਲੋਕਾਂ ਦੀ ਆਵਾਜ਼ ਨਹੀਂ ਰੋਕ ਸਕਦੇ। ਉਹ ਕਹਿੰਦੇ ਨੇ ਆਵਾਜ਼ੇ ਖਲਕਤ ਨਜ਼ਾਰਾ ਖੁਦਾ। ਆ ਜਿਹੜੇ ਤੁਸੀਂ ਬੈਠੇ ਨਾ ਭਰਾ ਭੈਣ, ਇਹ ਲੋਕਾਂ ਦੀ ਆਵਾਜ਼ ਵਿੱਚ ਰੱਬ ਦੀ ਆਵਾਜ਼ ਵਸਦੀ ਹੈ। ਸੋ ਜਦ ਤੱਕ ਲੋਕਾਂ ਦੀ ਆਵਾਜ਼ ਮੇਰੇ ਪਿੱਠ ਦੇ ਉੱਤੇ ਆ, ਮੇਰੇ ਪਿੱਛੇ, ਇੱਥੇ ਇੱਥੇ, ਉਦੋਂ ਤੱਕ ਮੈਨੂੰ ਕੋਈ ਖਤਰਾ ਨਹੀਂ ਭਰਾਓ। ਅੱਜ ਜੇ ਮੈਂ ਖੁੱਲੀ ਹਵਾ 'ਚ ਫਿਰਦਾ ਜੇਲ੍ਹ ਤੋਂ ਬਾਹਰ, ਇਹਦਾ ਸਿਹਰਾ ਸਾਰਾ ਤੁਹਾਨੂੰ ਲੋਕਾਂ ਨੂੰ ਜਾਂਦਾ। ਤੁਸੀਂ ਮੈਨੂੰ ਕਢਾਇਆ ਬਾਹਰ, ਤੁਸੀਂ ਮੈਨੂੰ ਬਣਾਇਆ ਵਾ। ਜੇ ਅੱਜ ਖੈਰੇ ਨੂੰ ਜਾਣਦੇ ਨੇ ਲੋਕ, ਜੇ ਖੈਰੇ ਨੂੰ ਦੁਨੀਆ ਭਰ ਦੇ ਲੋਕ ਵੀ ਜਾਣਦੇ ਨੇ, ਇਹਦਾ ਸਿਹਰਾ ਤੁਹਾਨੂੰ ਜਾਂਦਾ। ਤੁਸੀਂ ਬਣਾਇਆ ਮੈਨੂੰ, ਤੁਸੀਂ ਐਮਐਲਏ ਨਾ ਬਣਾਉਂਦੇ, ਮੇਰੇ ਨਾਲ ਬੜੇ ਚੰਗੇ ਬੰਦੇ, ਬੜੇ ਕਾਬਲ ਬੰਦੇ, ਬੜੇ ਚੰਗੇ ਬੁਲਾਰੇ, ਬਹੁਤ ਵਿਦਵਾਨ ਬੰਦੇ ਪੰਜਾਬ 'ਚ ਫਿਰਦੇ ਨੇ, ਪਰ ਤੁਸੀਂ ਮੈਨੂੰ ਭਲੱਥ ਦਾ ਐਮਐਲਏ ਬਣਾਇਆ।
ਤੇ ਮੈਂ ਤੁਹਾਡੀ ਸੇਵਾ। ਹੁਣ ਆ ਗਈ ਗੱਲ ਕਿ ਮੈਂ ਸਾਰੀ ਜ਼ਿੰਦਗੀ ਹਲੇ ਤੱਕ ਮੈਂ ਕਦੀ ਰਾਜ ਭਾਗ 'ਚ ਨਹੀਂ ਬੈਠਾ, ਮੈਂ ਸਿਰਫ ਵਿਰੋਧੀ ਧਿਰ 'ਚ ਬੈਠਾ ਹਾਂ ਤੇ ਜਿੰਨਾ ਸਮਾਂ ਮੈਨੂੰ ਕਦੇ ਮਾੜਾ ਜਿਹਾ ਮਿਲਿਆ ਲੋਕਾਂ ਦੀ ਸੇਵਾ 'ਚ। ਮੈਂ ਛੇ ਮਹੀਨਿਆਂ ਤੋਂ ਕਾਂਗਰਸ ਵਿੱਚ ਆਇਆ, ਸਿਰਫ ਅਠਾਈ ਕਿਲੋਮੀਟਰ ਸੜਕ ਬੱਦੋ ਚੱਕ ਤੋਂ ਲੈ ਕੇ ਉਸ ਦਰਿਆ ਤੁਸੀਂ ਬੰਨ ਬਿਆਸ ਦੇ ਉੱਤੇ ਜੀਟੀ ਰੋਡ ਢਿਲਵਾਂ ਤੱਕ ਬਣ ਗਈ। ਪਚਵੰਜਾ ਕਿਲੋਮੀਟਰ ਨਵੀਆਂ ਸੜਕਾਂ ਬਣ ਗਈਆਂ ਆਪਣੇ ਇਲਾਕੇ 'ਚ। ਪੰਦਰਾਂ ਕਰੋੜ ਰੁਪਇਆ ਪਿੰਡਾਂ 'ਚ ਗ੍ਰਾਂਟ ਗਈ ਹੈ। ਇੱਕ ਆਈਟੀਆਈ ਢਿਲਵਾਂ ਦੇ ਵਿੱਚ ਮਿਆਣੀ ਬਾਕਰਪੁਰ ਅੱਡੇ ਦੇ ਉੱਤੇ ਬਣ ਪ੍ਰਵਾਨ ਹੋ ਚੁੱਕੀ ਹੈ। ਅੰਡਰਪਾਸ ਢਿਲਵਾਂ ਦਾ ਫਾਟਕ ਦਾ ਮਨਜ਼ੂਰ ਕਰਾਤਾ ਛੇ ਮਹੀਨਿਆਂ 'ਚ। ਕਈ ਲੋਕ ਇੱਥੇ ਬੀਬੀ ਜਗੀਰ ਕੌਰ ਵਾਲੇ ਦੋ ਦੋ ਵਾਰੀ ਮੰਤਰੀ ਬਣ ਗਏ, ਤਿੰਨ ਤਿੰਨ ਵਾਰੀ ਉਹ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਬਣ ਗਏ, ਲੇਕਿਨ ਕੋਈ ਵੀ ਜ਼ਿੰਦਗੀ 'ਚ ਇਹੋ ਜਿਹਾ ਕੰਮ ਨਹੀਂ ਗਿਣਾ ਸਕਦੇ। ਤੁਸੀਂ ਮੇਰੇ ਪਿਤਾ ਜੀ ਨੂੰ ਬਣਾਇਆ ਸੀ, ਤੁਹਾਡੇ 'ਚ ਬਹੁਤ ਸਾਰੇ ਪੁਰਾਣੇ ਪਰਿਵਾਰ ਬੈਠੇ ਨੇ। ਮੈਂ ਉਦੋਂ ਗਿਆ ਸੀਗਾ ਸਰਦਾਰ ਫਕੀਰ ਸਿੰਘ ਹੋਣਾ ਦੇ ਡੇਰਿਆਂ ਤੇ, ਇਹ ਮੇਰੇ ਪਿਤਾ ਜੀ ਦੇ ਉਹ ਬੈਠੇ ਨੇ, ਸਰਦਾਰ ਨਿਸ਼ਾਨ ਸਿੰਘ ਬੈਠਾ ਮੈਨੂੰ ਨਜ਼ਰ ਆਉਂਦਾ, ਉਹ ਬੈਠਾ ਤੇ ਆ ਬੈਠਾ ਸੁਰਜੀਤ, ਪਾਪਾ ਜੀ ਨੇ ਭਰਤੀ ਕਰਾ ਕੇ ਉਸ ਤੋਂ ਚਿੱਟੀ ਦਾੜ੍ਹੀ ਹੋ ਗਈ ਹੈ, ਦੇਖੋ ਬੈਠਾ ਰਿਟਾਇਰ ਵੀ ਹੋ ਗਿਆ। ਤੋ ਕੋਈ ਅਹਿਸਾਨ ਨਹੀਂ ਕੀਤਾ, ਇਹ ਸਾਡੇ ਭਰਾ ਨੇ ਸਾਰੇ। ਸੋ ਮੇਰੇ ਪਿਤਾ ਜੀ ਨੂੰ ਤੁਸੀਂ ਮਿਨਿਸਟਰ ਬਣਾਇਆ, ਉਹਨਾਂ ਨੇ ਕੀ ਕੀਤਾ? ਭੁਲੱਥ ਦੇ ਵਿੱਚ ਇੱਕ ਸਰਕਾਰੀ ਕਾਲਜ ਦਿੱਤਾ। ਭੈਣੋ, ਸ਼ਹਿਰਾਂ 'ਚ ਵੀ ਹੈ ਸਰਕਾਰੀ ਕਾਲਜ। ਆਪਾਂ ਇਸ ਕਾਲਜ ਨੂੰ ਠੀਕ ਕਰਨਾ ਵਾ, ਇੱਥੇ ਨਾਨ ਮੈਡੀਕਲ ਕਲਾਸਿਸ, ਇੱਥੇ ਪੂਰੇ ਟੀਚਰ, ਹਸਪਤਾਲ ਖੜਾ ਵਾ, ਇਹਦੇ ਡਾਕਟਰ ਹੈ ਨਹੀਂ, ਸਰਜਰੀ ਹੈ ਨਹੀਂ, ਐਮਰਜੈਂਸੀ ਹੈ ਨਹੀਂ। ਇਹ ਸਾਰਾ ਕੁਝ ਉਦੋਂ ਹੋਣਾ ਜਿੱਦਣ ਤੁਹਾਡੇ ਇਸ ਭਰਾ ਨੂੰ ਸਰਕਾਰ ਵਿੱਚ ਰਹਿਣ ਦਾ ਮੌਕਾ ਮਿਲੂਗਾ। ਔਰ ਉਹ ਦਿਨ ਜਲਦੀ ਨਾ ਆ ਰਿਹਾ ਵਾ ਕਿ ਸਰਕਾਰ ਵੀ ਕਾਂਗਰਸ ਦੀ ਬਣਨੀ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਉਸ ਸਰਕਾਰ ਦਾ ਹਿੱਸਾ ਵੀ ਬਣਾਂਗੇ। ਤੇ ਜੋ ਤੁਸੀਂ ਮੈਨੂੰ ਮੇਰੇ ਤੇ ਕਰਜ਼ਾ ਚੜਾਇਆ, ਜੋ ਕਰਜ਼ਾ ਚੜਾਇਆ, ਜਿਹੜੀਆਂ ਮੁੱਦਾਂ ਹੁੰਦੀਆਂ ਨਾ, ਜੇ ਕੋਈ ਅਕਲਮੰਦ ਸਮਝੇ ਬੰਦਾ ਕਿ ਮੇਰੇ ਤੇ ਕਰਜ਼ਾ, ਹੁਣ ਤੁਹਾਡਾ ਕਰਜ਼ਾ ਮੈਂ ਲਾਉਣਾ ਵਾ, ਪਰ ਲਾਉਣਾ ਹੈਗਾ ਵਾ ਕੰਮਾਂ ਦੀ ਸ਼ਕਲ ਵਿੱਚ, ਸੂਦ ਸਮੇਤ ਤੁਹਾਡਾ ਸਭ ਦਾ ਕਰਜ਼ਾ ਲਾਉਣਾ। ਮੈਨੂੰ ਪਤਾ ਸੀਵਰੇਜ ਦੀ ਮਾੜੀ ਹਾਲਤ ਹੈ, ਮੈਨੂੰ ਪਤਾ ਗਰੀਬਾਂ ਦੇ ਕੋਠੇ ਕੱਚੇ ਨੇ, ਮੈਨੂੰ ਪਤਾ ਗਰੀਬਾਂ ਦੇ ਕੋਲ ਜਗ੍ਹਾ ਹੈ ਨਹੀਂ। ਇਹ ਸਾਰਾ ਕੁਝ ਤੁਸੀਂ ਮੇਰੇ ਤੇ ਛੱਡ ਦਿਓ। ਕਾਫੀ ਜ਼ਿਆਦਾ ਗੱਲਾਂ ਤੁਹਾਡੀਆਂ ਸਭ ਦੀਆਂ ਮੇਰੇ ਮੇਰੇ ਜ਼ਿਹਨ ਵਿੱਚ ਨੇ, ਮੇਰੇ ਧਿਆਨ ਵਿੱਚ ਨੇ, ਇਹ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡਾ ਹਰ ਇੱਕ ਦਾ ਕੰਮ ਕਰ ਸਕਾਂ, ਤੁਹਾਡਾ ਆਦਰ ਕਰ ਸਕਾਂ, ਤੁਹਾਡਾ ਮਾਣ ਕਰ ਸਕਾਂ। ਬਸ ਇੰਨੀਆਂ ਗੱਲਾਂ ਕਹਿਣ ਲਈ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਥੱਕਿਆ ਪਿਆ, ਮੇਰਾ ਹੁਣ ਸਿਰ ਘੁੰਮ ਰਿਹਾ ਪੂਰਾ, ਮੇਰੇ ਤੋਂ ਬੋਲ ਵੀ ਨਹੀਂ ਹੁੰਦਾ। ਬਸ ਮੇਰੇ ਹੱਥ ਮੇਰੇ ਮੇਰੇ ਹੱਥ ਜੋੜੇ ਹੋਏ ਨੇ। ਤੁਸੀਂ ਮੇਰੇ ਬਹੁਤ ਭਰਾ, ਤੁਸੀਂ ਹਮੇਸ਼ਾ ਸਾਡੀ ਇੱਜ਼ਤ ਬਣਾਈ ਹੈ। ਤੁਹਾਡਾ ਸਭ ਦਾ, ਜਿੰਨੇ ਤੁਸੀਂ ਇੱਥੇ ਖੜੇ ਹੋ, ਇੱਥੇ ਸਾਡੇ ਆ ਇੱਧਰ ਇਹਨਾਂ ਆਰਮੀ ਚੋਂ ਰਿਟਾਇਰ ਕਰਨਲ ਨੇ, ਕਰਨਲ ਢਿੱਲੋਂ, ਇਹ ਲੁਧਿਆਣੇ ਰਹਿੰਦੇ ਨੇ। ਇਹਨਾਂ ਦੇ ਘਰ ਜਿਸਮ ਚ ਆਏ ਨੇ, ਉਹ ਵੇਖੋ, ਇਹਨਾਂ ਨੇ ਮੇਰੇ ਤੋਂ ਦੱਸੋ ਕੀ ਲੈਣਾ? ਇਹ ਆਮ ਆਦਮੀ ਪਾਰਟੀ ਦੇ ਮੇਰੇ ਨਾਲ ਕੰਮ ਕਰਦੇ ਸੀਗੇ। ਇਹਨਾਂ ਨੂੰ ਬੜਾ ਵੱਡਾ ਅਹੁਦਾ ਦਿੱਤਾ ਸੀ ਉਹਨਾਂ ਨੇ, Ludhiana ਦਾ ਸਾਰਾ ਜ਼ਿਲ੍ਹੇ ਦਾ ਪ੍ਰਧਾਨ ਵੀ, ਖਰੇ ਲੋਕ ਸਭਾ ਦਾ ਪ੍ਰਧਾਨ ਸੀਗੇ ਕਰਨਲ ਢਿੱਲੋਂ। ਪਰ ਇਹਨਾਂ ਨੇ ਮੇਰੇ ਨਾਲ ਵਿੱਚੇ ਪਾਰਟੀ ਉਹ ਛੱਡ ਕੇ ਭੰਡ ਸ਼ਰਾਬੀ ਦੀ। ਇਹਨਾਂ ਨੇ ਕਿਹਾ ਸੀ ਖੈਰੇ ਨਾਲ ਜਾਵਾਂਗੇ, ਕਿਉਂਕਿ ਅਸਲ ਬੰਦਾ ਪੰਜਾਬ ਦੇ ਵਿੱਚ ਇਕੱਲਾ ਖੈਰਾ ਵਾ, ਮੈਨੂੰ ਸਭ ਕੁਝ ਛੱਡ ਕੇ ਜਾਣਾ। ਸੋ ਮੈਂ ਮੰਨਦਾ ਧੰਨਵਾਦ ਮਠਾਰੂ ਸਾਹਿਬ ਨੇ, ਉਹਨਾਂ ਦੀ ਵਾਈਫ ਵੀ ਬੈਠੀ ਆ, ਮਠਾਰੂ ਸਾਹਿਬ ਬਾਹਰ ਖੜੇ ਜਿਹੜਾ ਲਾਈਵ ਕਰ ਰਹੀ ਮਠਾਰੂ, ਇਹ ਲੁਧਿਆਣੇ ਦੇ ਨੇ। ਇਹਨਾਂ ਨੇ ਮੇਰੇ ਤੋਂ ਕੁਛ ਨਹੀਂ ਲੈਣਾ, ਬਸ ਮੈਂ ਰੱਬ ਦਾ ਸ਼ੁਕਰ ਕਰਦਾ ਵਾਂ ਔਰ ਮੈਂ ਤੁਹਾਨੂੰ ਕਹਿੰਦਾ ਵਾਂ ਕਿ ਤੁਹਾਡਾ ਸਭ ਦਾ ਮੈਂ ਬੜਾ ਮਸ਼ਕੂਰ ਹਾਂ ਕਿ ਤੁਸੀਂ ਮੇਰਾ ਸਾਡਾ ਸਾਥ ਦਿੱਤਾ ਵਾ। ਮੁਲਤਾਨੀ ਕਿੱਥੇ? ਅੱਛਾ, ਆਪਣਾ ਸੁੱਖਾ ਮੁਲਤਾਨੀ ਆਸਟਰੀਆ ਕਿੱਥੇ ਆ? ਆ ਪਿੱਛੇ ਲਖਵਿੰਦਰ ਮੁਲਤਾਨੀ, ਡਾਕਟਰ ਕੱਕੜ, ਇੱਕ ਤੋਂ ਇੱਕ ਸਾਡੇ ਨਾਲ ਇਹ ਬੜਾ ਸਾਥ ਦੇ ਰਹੇ ਨੇ। ਆਜੇ ਸੁੱਖਿਆ ਆ ਜਾ। ਲਖਵਿੰਦਰ ਵੀ ਸੀਗਾ, ਲੱਕੀ ਆਪਣਾ ਆਸਟਰੀਆ ਵਾਲਾ ਚਲੇ ਗਿਆ ਵਾ, ਉਹ ਖੜਾ ਦੇ ਪਿੱਛੇ। ਆਹ ਦੇਖੋ, ਅੱਜ ਦਾ ਆ ਆਸਟਰੀਆ ਤੋਂ ਇਹ ਹਵਾਨਾ ਪਿੰਡ ਹੈ ਇਹਨਾਂ ਦਾ। ਮੈਂ ਇਹਨਾਂ ਕੋਲ ਆ ਆ ਸੁੱਖਾ ਆਪਣਾ ਤੁਹਾਡੇ ਨਗਰ ਦਾ, ਇਹ ਵਿਦੇਸ਼ਾਂ ਤੋਂ ਆਸਟਰੀਆ, ਇਹਨਾਂ ਨੇ ਤੋਂ ਕੀ ਲੈਣਾ ਯਾਰ? ਕੋਈ ਕੰਮ ਨਹੀਂ ਇਹਨਾਂ ਨੂੰ, ਬਸ ਮੇਰੇ ਨਾਲ ਪਿਆਰ ਕਰਦੇ ਨੇ। ਤੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਹੈ। ਚੋਣ ਨਿਸ਼ਾਨ ਪਾਓ ਤੇ ਭੈਣੋ ਪੰਜਾ। ਇਹਦੇ ਝਾੜੂ ਨਾ ਸਮਝ ਬੈਠੇ ਹੋ। ਮੈਂ ਫਰਜ਼ੀ ਬੰਦਿਆਂ ਦਾ ਝਾੜੂ, ਫਰਜ਼ੀ ਬੰਦਿਆਂ ਦਾ ਉਹ ਜਿਹੜਾ ਝਾੜੂ ਵਾਲਾ, ਕਿੰਨੀ ਵੋਟ ਪਈ ਸੀ ਉਹਨੂੰ ਪਿਛਲੇ ਵੀ ਕਾਂਗਰਸ ਵਗਦੀ ਨੇ ਕਿੰਨੀ ਵੋਟ ਪਈ? ਉਨਾਹਠ ਸੌ, ਉਨਾਹਠ ਸੌ ਵੋਟ, ਉਨਾਹਠ ਸੌ ਵੋਟ ਤਾਂ ਨੰਗਲ ਵਾਲੇ ਸਰਪੰਚ ਨੂੰ ਪਈ ਇਕੱਲੇ ਨੂੰ। ਤੁਸੀਂ ਹੁਣ ਅੰਦਾਜ਼ਾ ਲਾ ਲਓ ਕਿ ਕਿੱਦਾਂ ਦਾ ਕਿਰਦਾਰ ਹੋਊਗਾ। ਚਲੋ, ਮੈਂ ਕਿਸੇ ਬਾਰੇ ਕੁਝ ਗੱਲ ਨਹੀਂ ਕਰਨੀ। ਚੋਣ ਨਿਸ਼ਾਨ ਪੰਜੇ ਦੇ ਉੱਤੇ ਤੁਸੀਂ ਵੋਟ ਪਾਉਣੀ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।